ਆਪਣਾ ਮਾਡਰਨ ਘੋੜਾ ਆ, ਜਾਨ ਭਾਈ ਆਪਣਾ ਭਰਾ ਆ ਜੀ, ਇਹਦੇ ਵੀ ਗੋਲੀਆਂ ਵੱਜੀਆਂ ਜੀ, ਇਹ ਵੀ ਫੱਟੜ ਹੋਇਆ। ਤੁਸੀਂ ਹੋਇਆ ਹੈਡਲਾਈਟ ਦੀ ਸ਼ਾਟ ਲਾਓਗੇ, ਤੁਹਾਨੂੰ ਦਿਖੇਗਾ। ਮੇਰੇ ਵੀ ਵੱਜੀਆਂ ਆ, ਪਰ ਅਸੀਂ ਮੈਦਾਨ ਛੱਡਿਆ ਨਹੀਂ। ਇੱਥੇ ਸਿੱਧੀਆਂ ਗੋਲੀਆਂ ਇਹਨਾਂ ਨੇ ਮਾਰੀਆਂ, ਪਰ ਅਸੀਂ ਡਟ ਕੇ ਮੁਕਾਬਲਾ ਕੀਤਾ ਉਹਨਾਂ ਦਾ, ਪਿੱਛੇ ਧੱਕ ਦਿੱਤਾ ਸੀ ਇਹਨਾਂ ਨੂੰ। ਹਾਂਜੀ, ਇਹ ਜਿਹੜੇ ਸਿਕਿਉਰਿਟੀ ਫੋਰਸ ਵਾਲੇ, ਇਹ ਵੀ ਵਿਚਾਰੇ ਮਜ਼ਦੂਰਾਂ ਦੇ, ਕਿਸਾਨਾਂ ਦੇ ਬੱਚੇ ਹੀ ਆ। ਜੇ ਇਹਨਾਂ ਦਾ ਨੁਕਸਾਨ ਹੁੰਦਾ ਤਾਂ ਵੀ ਸਾਡਾ ਹੀ ਨੁਕਸਾਨ ਆ, ਜੇ ਕਿਸਾਨਾਂ ਦਾ ਨੁਕਸਾਨ ਹੁੰਦਾ ਤਾਂ ਵੀ ਸਾਡਾ। ਇਹ ਚਾਹੁੰਦੇ ਆ ਵੀ ਇੱਥੋਂ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਤੇ ਜ਼ੁਲਮ ਕਰਕੇ, ਇਹਨਾਂ ਦੇ ਤਸ਼ੱਦਦ ਕਰਕੇ, ਇਹਨਾਂ ਨੂੰ ਵੱਧ ਤੋਂ ਵੱਧ ਨੁਕਸਾਨ ਕਰਕੇ ਇੱਥੋਂ ਭਜਾ ਦਈਏ, ਪਰ ਅਸੀਂ ਕਿਸਾਨਾਂ ਨੂੰ ਭੱਜਣ ਨਹੀਂ ਦਿੰਦੇ। ਇਹਨਾਂ ਤੋਂ ਪਹਿਲਾਂ ਅਸੀਂ ਗੋਲੀਆਂ ਖਾਵਾਂਗੇ, ਇੱਥੇ ਡਟ ਕੇ ਖੜੇ ਰਵਾਂਗੇ, ਕਿਸਾਨਾਂ ਨੂੰ ਵੀ ਨਾਲ ਹੀ ਰੱਖਾਂਗੇ। ਹਾਂਜੀ,
ਸੋ ਪੰਜਾਬ ਹਰਿਆਣਾ ਦੀ ਸਰਹੱਦ shambhu border ਤੇ ਮੌਜੂਦ ਹਾਂ, ਜਿੱਥੇ ਤੁਹਾਨੂੰ ਤਸਵੀਰਾਂ ਵਿਖਾਈਆਂ ਕਿ ਘੱਗਰ ਦਰਿਆ ਦੇ ਉੱਪਰ ਜੋ ਪੁਲ ਬਣੇ ਹੋਏ ਨੇ, ਉੱਥੇ ਦੋਵਾਂ ਹੀ ਪੁਲਾਂ ਦੇ ਉੱਪਰ ਹਰਿਆਣਾ ਸਰਕਾਰ ਦੇ ਵੱਲੋਂ ਪੈਰਾਮਿਲਟਰੀ ਫੋਰਸ ਭਾਰੀ ਜੋ ਤਾਇਨਾਤ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸਮੇਂ-ਸਮੇਂ ਤੇ ਜੋ ਉਧਰੋਂ ਹੰਝੂ ਗੈਸ ਦੇ ਗੋਲਿਆਂ ਦੀ ਬੁਛਾਰ ਕੀਤੀ ਜਾ ਰਹੀ ਹੈ। ਉੱਥੇ ਜੇਕਰ ਪੰਜਾਬ ਵਾਲੀ ਸਾਈਡ ਦਿਖਾਈਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਸਾਨ ਨੌਜਵਾਨ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸੇ ਵਿੱਚ ਤੁਹਾਨੂੰ ਮਿਲਾਨੇ ਆ Nihang Singh ਹੋਰਾਂ ਦੇ ਨਾਲ, ਜੋ ਕਿ ਇਸ ਜੋ ਪ੍ਰਦਰਸ਼ਨ ਦੇ ਵਿੱਚ ਹਾਜ਼ਰੀ ਲਵਾਉਣ ਦੇ ਲਈ ਪਹੁੰਚੇ ਹੋਏ ਨੇ। ਇਹਨਾਂ ਇਹਨਾਂ ਦੀਆਂ ਤਸਵੀਰਾਂ ਵੀ ਤੁਸੀਂ ਵੇਖੀਆਂ ਕਿ ਵਾਇਰਲ ਹੋਈਆਂ ਸੀ, ਜਿਸ ਦਿਨ ਜਦੋਂ ਹਰਿਆਣਾ ਦਿੱਲੀ ਕੂਚ ਕੀਤੀ ਜਾ ਰਹੀ ਸੀ ਤੇ ਉਸ ਅਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ ਸੀ। ਉਸ ਦੌਰਾਨ ਇਹਨਾਂ ਦੀ ਜੋ ਵੀਡੀਓ ਵਾਇਰਲ ਹੋਈ ਸੀ ਕਿ ਮੋਟਰਸਾਈਕਲ ਚਲਾ ਰਹੇ ਸੀ। ਆਓ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਬਾਬਾ ਜੀ, ਤੁਸੀਂ ਬਾਈਕ ਲੈ ਕੇ ਇੱਥੇ ਖੜੇ ਹੋ, ਬਹੁਤ ਨਜ਼ਦੀਕ ਹੈ ਹਰਿਆਣਾ ਪੈਰਾਮਿਲਟਰੀ ਫੋਰਸ, ਕਹਿ ਰਹੇ ਕਿ ਸਮੇਂ-ਸਮੇਂ ਤੇ ਟੀਅਰ ਗੈਸ ਵੀ ਸੁੱਟੀ ਜਾ ਰਹੀ ਹੈ ਤੇ ਤੁਸੀਂ ਬਾਈਕ ਲੈ ਕੇ ਖੜੇ ਹੋ, ਕਿ ਕੀ ਯੋਜਨਾ ਹੈ ਤੁਹਾਡੀ?
ਹਾਂਜੀ ਇਹ ਜੀ ਇੱਥੇ ਦੋ ਦਿਨ ਤੋਂ ਤੇਰਾਂ ਤਰੀਕ ਤੇ ਚੌਦਾਂ ਤਰੀਕ ਨੂੰ ਇਹਨਾਂ ਬਹੁਤ ਗੋਲੇਬਾਰੀ ਕੀਤੀ ਹੈ ਜੀ, ਬੰਬ ਬਹੁਤ ਮਾਰੇ ਆ ਇਹਨਾਂ ਨੇ, ਤੇ ਤੇਰਾਂ ਤਰੀਕ ਤੋਂ ਹੀ ਅਸੀਂ ਇੱਥੇ ਡਟੇ ਹੋਏ ਆ ਜੀ।
ਤੁਸੀਂ ਮੋਟਰ ਬਾਈਕ ਲੈ ਕੇ ਖੜੇ ਹੋ, ਕੀ ਕੀ ਮਤਲਬ ਇਸ ਚੀਜ਼ ਨੂੰ ਕਿਉਂ ਅੱਗੇ?
ਇਹਦੇ ਤਾਂ ਅਸੀਂ ਚੱਕਰਵਰਤੀ ਰਹਿੰਦੇ ਆ ਜੀ ਹਰ ਟਾਈਮ, ਇੱਥੇ ਖਾਂਦੇ ਆ, ਪੀਂਦੇ ਆ, ਸੌਂਦੇ ਆ। ਆਪਣਾ ਮਾਡਰਨ ਘੋੜਾ ਆ, ਜਾਨ ਭਾਈ ਆਪਣਾ ਭਰਾ ਆ ਜੀ, ਇਹਦੇ ਵੀ ਗੋਲੀਆਂ ਵੱਜੀਆਂ ਜੀ, ਇਹ ਵੀ ਫੱਟੜ ਹੋਇਆ। ਤੁਸੀਂ ਹੋਇਆ ਹੈਡਲਾਈਟ ਦੀ ਸ਼ਾਟ ਲਾਓਗੇ, ਤੁਹਾਨੂੰ ਦਿਖੇਗਾ।
ਹੂੰ
ਮੇਰੇ ਵੀ ਵੱਜੀਆਂ ਆ, ਪਰ ਅਸੀਂ ਮੈਦਾਨ ਛੱਡਿਆ ਨਹੀਂ, ਕਿਉਂਕਿ ਉਹ ਉਧਰੋਂ ਆਉਂਦੇ ਆ ਨਾ, ਇੱਥੇ ਆ ਕੇ ਬਾਰਡਰ ਤੇ ਆ ਕੇ ਸਿੱਧੀਆਂ ਇੱਥੇ ਗੋਲੀਆਂ ਮਾਰਦੇ ਆ।
ਜੀ ਜੀ ਜੀ
ਤਾਂ ਕਰਕੇ ਅਸੀਂ ਇੱਥੇ ਖੜੇ ਆ ਵੀ ਜੇ ਕਿਸਾਨਾਂ ਦੇ ਕੋਈ ਵਾਧਾ ਕਰਦੇ ਆ, ਅਸੀਂ ਇਹਨਾਂ ਦੀ ਸਿਕਿਉਰਿਟੀ ਫੋਰਸ ਆ, ਸਿਕਿਉਰਿਟੀ ਵਾਸਤੇ ਖੜੇ ਆ
ਜੀ। ਤੁਹਾਡੀ ਜਿਵੇਂ ਵੀਡੀਓ ਵੀ ਵਾਇਰਲ ਹੋਈ, ਉਸ ਦਿਨ ਤੁਹਾਡੇ ਕਿੰਨੀਆਂ ਕੁ ਸੱਟਾਂ ਲੱਗੀਆਂ?
ਇਹ ਪਹਿਲੇ ਦਿਨ ਬੜੀਆਂ ਸੱਟਾਂ ਲੱਗੀਆਂ ਜੀ, ਇੱਥੇ ਸਿੱਧੀਆਂ ਗੋਲੀਆਂ ਇਹਨਾਂ ਨੇ ਮਾਰੀਆਂ, ਪਰ ਅਸੀਂ ਡਟ ਕੇ ਮੁਕਾਬਲਾ ਕੀਤਾ ਉਹਨਾਂ ਦਾ, ਪਿੱਛੇ ਧੱਕ ਦਿੱਤਾ ਸੀ ਇਹਨਾਂ ਨੂੰ। ਹਾਂਜੀ,
ਤੇ ਹੁਣ ਕਿਸਾਨ ਆਗੂਆਂ ਦਾ ਅਗਲੀ ਬੈਠਕ ਐਤਵਾਰ ਨੂੰ ਹੈ, ਉਦੋਂ ਤੱਕ ਇੰਤਜ਼ਾਰ ਕਰਨਾ ਪੈ ਰਿਹਾ, ਕੀ ਕਹੋਗੇ?
ਹਾਂਜੀ, ਇਹ ਕਿਸਾਨ ਜਥੇਬੰਦੀਆਂ ਦਾ ਫੈਸਲਾ ਆ, ਜਿੱਦਾਂ ਵੀ ਉਹਨਾਂ ਦਾ ਫੈਸਲਾ ਆ, ਅਸੀਂ ਉਹਨਾਂ ਦੇ ਨਾਲ ਆ।
ਇਤਵਾਰ ਨੂੰ ਕੂਚ ਕਰਨਗੇ ਜਾਂ ਉਹ ਤੋਂ ਪਹਿਲਾਂ ਕਰਨਗੇ ਜਾਂ ਉਹ ਤੋਂ ਬਾਅਦ ਕਰਨਗੇ, ਅਸੀਂ ਉਹਨਾਂ ਦੇ ਨਾਲ ਹੀ ਆ ਜੀ। ਸਿਕਿਉਰਿਟੀ ਕਿਸਾਨਾਂ ਦੀ ਸਿਕਿਉਰਿਟੀ ਉਹਨਾਂ ਨਾਲ।
ਕਿਤੇ ਨਾ ਕਿਤੇ ਇਹ ਚੀਜ਼ ਦੇਖ ਕੇ ਮਨ ਭਾਵੁਕ ਵੀ ਹੁੰਦਾ, ਦੁਖੀ ਵੀ ਹੁੰਦਾ ਕਿ ਹਰਿਆਣਾ ਸਾਡਾ ਆਪਣਾ ਹੈ, ਸਾਡਾ ਆਪਣੇ ਦੇਸ਼ ਦੇ ਵਿੱਚ ਇਹ ਹਾਲਾਤ ਬਣਾਤੇ, ਜੰਗ ਵਰਗੇ ਹਾਲਾਤ ਬਣਾਤੇ ਆ ਸਰਕਾਰਾਂ ਨੇ। ਕੀ ਕਹੋ?
ਹਾਂਜੀ, ਇਹ ਤੇ ਜਿਹੜਾ ਬਾਰਡਰ ਆ, ਇਹ ਉੱਨੀ ਸੌ ਛਿਆਹਠ 'ਚ ਹੀ ਬਣਿਆ ਆ। ਉਸ ਤੋਂ ਪਹਿਲਾਂ ਸਾਰਾ ਪੰਜਾਬ ਹੀ ਸੀਗਾ। ਤੇ ਇਹ ਜਿਹੜਾ ਰੋਡ ਆ, ਇਹ ਤੇ ਮੁਗਲਾਂ ਦੇ ਵੇਲੇ ਦਾ ਰੋਡ ਆ, ਜੀਟੀ ਰੋਡ ਆ, ਤੇ ਇਹ ਸਰਕਾਰੀ ਕਿਸਾਨਾਂ ਦੇ ਪੈਸੇ ਦੇ ਨਾਲ ਬਣਿਆ ਆ। ਇਹ ਗੈਰ ਕਾਨੂੰਨੀ ਤਰੀਕੇ ਨਾਲ ਰਾਹ ਰੋਕਿਆ ਹੋਇਆ। ਇਹਦੇ ਨਾਲ ਟ੍ਰੇਡ ਰੁਕੀ ਹੋਈ ਆ, ਮਜ਼ਦੂਰਾਂ ਦੇ ਕੰਮ ਰੁਕੇ ਹੋਏ ਆ। ਬਹੁਤ ਜ਼ਿਆਦਾ ਪੰਜਾਬ ਦਾ ਤੇ ਹਰਿਆਣੇ ਦਾ ਨੁਕਸਾਨ ਆ, ਹੋਰ ਕਿਸੇ ਦਾ ਨੁਕਸਾਨ ਨਹੀਂ। ਪੰਜਾਬ ਦੇ ਲੋਕਾਂ ਦਾ ਤੇ ਹਰਿਆਣੇ ਦੇ ਲੋਕਾਂ ਦਾ ਨੁਕਸਾਨ ਆ। ਤੇ ਇਹ ਜਿਹੜੇ ਸਿਕਿਉਰਿਟੀ ਫੋਰਸ ਵਾਲੇ, ਇਹ ਵੀ ਵਿਚਾਰੇ ਮਜ਼ਦੂਰਾਂ ਦੇ, ਕਿਸਾਨਾਂ ਦੇ ਬੱਚੇ ਹੀ ਆ। ਜੇ ਇਹਨਾਂ ਦਾ ਨੁਕਸਾਨ ਹੁੰਦਾ ਤਾਂ ਵੀ ਸਾਡਾ ਹੀ ਨੁਕਸਾਨ ਆ, ਜੇ ਕਿਸਾਨਾਂ ਦਾ ਨੁਕਸਾਨ ਹੁੰਦਾ ਤਾਂ ਵੀ ਸਾਡਾ ਹੀ।
ਬਾਬਾ ਜੀ, ਬੇਸਿਕਲੀ ਕਿੱਥੋਂ ਹੋ ਤੁਸੀਂ?
ਆਪਣਾ ਜੀ ਇਹ ਲੋਹਗੜ੍ਹ ਸਾਹਿਬ ਹਰਿਆਣਾ ਹਿਮਾਚਲ ਦੇ ਬਾਰਡਰ ਤੇ ਸਥਾਨ ਹੈ। ਬਾਬਾ ਬੰਦਾ ਸਿੰਘ ਬਹਾਦਰ ਦਾ ਪਹਿਲੀ ਸਿੱਖ ਰਾਜਧਾਨੀ ਆ ਜਿਹੜੀ ਬਣੀ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਰਾਜ ਸਥਾਪਿਤ ਕੀਤਾ ਸੀ। ਜਿਹੜੀ ਰਾਜਧਾਨੀ ਸੀ ਉਹਦਾ ਨਾਂ ਸੀ ਲੋਹਗੜ੍ਹ, ਤੇ ਅਸੀਂ ਉਸੇ ਏਰੀਏ 'ਚ ਚੱਕਰਵਰਤੀ ਰਹਿੰਦੇ ਆ।
ਘਰ ਪਰਿਵਾਰ ਚ ਕੌਣ ਕੌਣ ਹੈ?
ਘਰ ਪਰਿਵਾਰ ਆਪਣਾ ਹੁਣ ਹੈ ਨੇ ਜੀ।
ਸੋ ਤੁਸੀਂ ਵੇਖ ਰਹੇ ਹੋ ਤਸਵੀਰਾਂ ਹਰਿਆਣਾ ਪੰਜਾਬ ਬਾਰਡਰ ਦੀਆਂ।
ਇਹ ਏਦਾਂ ਹਮਲਾ ਕਰਦੇ ਆ ਜੀ, ਉਹ ਅੱਗੇ ਆ ਕੇ ਗੋਲੀਆਂ ਚਲਾਉਂਦੇ ਆ। ਇਹ ਪੁਲਿਸ ਨੇ ਗੋਲੀਆਂ ਚਲਾਈਆਂ ਤੇ ਭੱਜ ਪਏ ਆ ਲੋਕੀ।
ਕਿਸਾਨ ਕਿਸਾਨਾਂ ਦੇ ਹੱਥ ਦੇ ਵਿੱਚ ਕੁਝ ਨਹੀਂ ਹੈ, ਉਹ ਸ਼ਾਂਤਮਈ ਖੜੇ ਨੇ, ਪਰ ਉਧਰੋਂ ਕਿਉਂ ਇਸ ਤਰ੍ਹਾਂ ਗੋਲੀਆਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਗੋਲੀਆਂ ਚਲਾਈਆਂ ਜਾ ਰਹੀਆਂ ਰਬੜ ਦੀਆਂ ਜਾਂ ਫਿਰ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਅਜਿਹਾ ਕਿਉਂ ਕੀਤਾ ਜਾ ਰਿਹਾ, ਤੁਹਾਨੂੰ ਕੀ ਲੱਗ ਰਿਹਾ?
ਇਹ ਜੀ ਬਸ ਭਜਾਉਣਾ ਚਾਹੁੰਦੇ ਇੱਥੋਂ ਕਿਸਾਨਾਂ ਨੂੰ। ਕਿਸਾਨ ਆਪਣੇ ਹੱਕ ਲੈਣਾ ਚਾਹੁੰਦੇ ਆ। ਇਹ ਚਾਹੁੰਦੇ ਆ ਵੀ ਇੱਥੋਂ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਤੇ ਜ਼ੁਲਮ ਕਰਕੇ, ਇਹਨਾਂ ਦੇ ਤਸ਼ੱਦਦ ਕਰਕੇ, ਇਹਨਾਂ ਨੂੰ ਵੱਧ ਤੋਂ ਵੱਧ ਨੁਕਸਾਨ ਕਰਕੇ ਇੱਥੋਂ ਭਜਾ ਦਈਏ। ਪਰ ਅਸੀਂ ਕਿਸਾਨਾਂ ਨੂੰ ਭੱਜਣ ਨਹੀਂ ਦਿੰਦੇ। ਇਹਨਾਂ ਤੋਂ ਪਹਿਲਾਂ ਅਸੀਂ ਗੋਲੀਆਂ ਖਾਵਾਂਗੇ, ਇੱਥੇ ਡਟ ਕੇ ਖੜੇ ਰਵਾਂਗੇ, ਕਿਸਾਨਾਂ ਨੂੰ ਵੀ ਨਾਲ ਹੀ ਰੱਖਾਂਗੇ। ਹਾਂਜੀ
ਜੀ ਬਿਲਕੁਲ। ਸੋ ਤੁਸੀਂ ਸੁਣਿਆ Nihang Singh ਗੁਰੂ ਦੀਆਂ ਲਾਡਲੀਆਂ ਫੌਜਾਂ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਖਾਸ ਤੌਰ ਦੇ ਉੱਪਰ shambhu border ਪਹੁੰਚੇ ਨੇ। ਹਾਲਾਤ ਵੇਖ ਕੇ ਜੇਕਰ ਕਿਸੇ ਨੂੰ ਵੀ ਮਦਦ ਦੀ ਲੋੜ ਪੈਂਦੀ ਹੈ ਤਾਂ ਉਹ ਆਪਣੀ ਮੋਟਰ ਬਾਈਕ ਲੈ ਕੇ ਉਸੇ ਵੇਲੇ ਪਹੁੰਚ ਜਾਂਦੇ ਨੇ। ਸਹਿਯੋਗੀ ਸੰਦੀਪ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, shambhu border.